ये बच्चे खेल रही थी ना छत पर, तो वो बोली कि आज आप चीज़ी देंगे। उसको नीचे उतार के मतलब ये नहीं खोली तो वो नाखून मार दी।
ਕੁੜੀ ਦਾ ਮਤਲਬ ਬਲੀਡਿੰਗ ਆਈ ਹੈ, ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ।
ਇਹਨਾਂ ਨੂੰ ਘੱਟ ਤੋਂ ਘੱਟ ਸਾਲ ਹੋ ਗਏ, ਨਾ ਇਹਨਾਂ ਦਾ ਆਧਾਰ ਕਾਰਡ, ਨਾ ਕੋਈ ਪ੍ਰੂਫ ਆ। ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਗ ਪੈਂਦੇ ਨੇ।
ਅਸੀਂ ਚਾਹੁੰਦੇ ਹਾਂ ਕਿ ਉਹਨੂੰ ਸਜ਼ਾ ਮਿਲੇ, ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ?
ਪੰਜਾਬੀ ਇਸੇ ਦਿਨਾਂ 'ਚ ਕੰਜਕਾਂ ਪੂਜਦਾ ਹੈ, ਧੀਆਂ ਧਿਆਣੀਆਂ ਪੂਜਦਾ ਹੈ, ਪਰ ਇੱਕ ਛੋਟੀ ਜਿਹੀ ਬੱਚੀ ਨਾਲ ਇਹ ਕੰਮ ਹੋ ਜਾਣਾ, ਅਸੀਂ ਤੇ ਇਸ ਕਰਕੇ ਆਵਾਜ਼ ਚੁੱਕਦੇ ਪਏ ਆ।
ਜੇ ਉਹਦੇ ਬੱਚੇ ਨੂੰ ਕੁਝ ਹੋ ਜਾਂਦਾ ਫੇਰ? ਅੱਜ ਉਹਦੇ ਨਾਲ ਹੋਇਆ, ਕੱਲ ਨੂੰ ਕੋਈ ਹੋਰ ਵੀ ਹੈਗੇ ਲਾਗੇ।
ਇਹ ਤੇ ਹੁਣ ਮਹਾਰਾਜ ਉਹੋ ਹੀ ਦੱਸ ਸਕਦਾ ਹੈ ਜਿਹੜੇ ਛੇਵੀਂ ਵਾਰ ਕ- ਕੰਮ ਕਰ ਚੁੱਕਿਆ। ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪੈਸਿਆਂ ਨਾਲ ਜਾਂ ਕਿਸ ਤਰ੍ਹਾਂ, ਇਹ ਸਾਨੂੰ ਨਹੀਂ ਪਤਾ।
सरिया घुस गया बोला है बोले, फिर आगे जाकर बेटी के बेटी कहती कि मेरे साथ ऐसे हुआ।
ਪੰਜਾਬੀ ਸਾਰੇ ਪੂਜਦੇ ਨੇ, ਉਹਨੇ ਬੱਚੀ ਤੇ ਨਹੀਂ ਤਰਸ ਖਾਧਾ ਹੈਗਾ, ਨਿੱਕੀ ਜਿਹੀ ਬੱਚੀ ਜਿਹੜੀ ਹੈਗੀ ਆ। ਜਿਹੜੇ ਦੂਜੇ ਵੀ ਹੈ ਨੇ, ਉਹ ਵੀ ਤੇ ਸੋਚਣ ਨਿੱਕੀ ਜਿਹੀ ਬੱਚੀ ਹੈਗੀ ਆ। ਪੰਜਾਬੀ ਸਾਰੇ ਪੂਜਦੇ ਨੇ, ਉਹਨੇ ਬੱਚੀ ਤੇ ਨਹੀਂ ਤਰਸ ਖਾਧਾ ਹੈਗਾ, ਨਿੱਕੀ ਜਿਹੀ ਬੱਚੀ ਜਿਹੜੀ ਹੈਗੀ ਆ। ਜਿਹੜੇ ਦੂਜੇ ਵੀ ਹੈ ਨੇ, ਉਹ ਵੀ ਤੇ ਸੋਚਣ ਨਿੱਕੀ ਜਿਹੀ ਬੱਚੀ ਹੈਗੀ ਆ।
फूलो देवी।
हाँ जी, कहाँ के रहने वाले हो?
पटना के।
यहाँ पर कहाँ पर रहते हैं?
इंदिरा कॉलोनी।
हाँ जी, क्या बात हुई यहाँ पर?
ये बच्चे खेल रही थी ना छत पर, तो वो बोली कि आज आप चीज़ी देंगे। हम नीचे थी और ऊपर बच्चे खेल रही थी, तो उसको नीचे उतार के मतलब बोली कि नहीं खोली तो वो नाखून मार दी। खोल खोल रही थी ना तो नाखून मार दी, तो ये ऐसे रोने लगी। तो हम ऊपर गई तो बोली मम्मी ये नाखून मार दी है। तब हम अपनी लड़की के नी- लेके नीचे आ गई।
किसने नाखून मारा? कौन था लड़का? शादीशुदा था, कौन?
शादीशुदा है।
हाँ।
कहाँ का
कहाँ का रहने वाला वो?
वो भी पटने के साइड है।
ये कर, यहाँ आप किराए पे रहते थे?
हाँ।
वो भी
कितने साल का है?
वो भी और मुझे पता नहीं है बच्चे वाला है, कितने साल के है नहीं।
वो कितने साल का है? हाँ, वो भी यहाँ पर ही रहता है किराए पर?
हाँ, उस गली में रहती है।
वो दूसरी गली में रहता है?
हाँ जी।
अब इस बारे में police में police को बोल दिया आपने?
बोल दिया, हाँ।
क्या मांग करते हैं प्रशासन से?
police तो ले गई पकड़ के उनको।
अच्छा, पकड़ के रह गई।
हाँ।
लड़की कितने साल की थी आपकी?
पाँच साल की।
पढ़ती थी अभी स्कूल में?
स्कूल पढ़ती है।
कौन सी क्लास में पढ़ती है?
एल के जी।
ओके।
तो इसके पिताजी क्या काम करते हैं?
कबाड़ी वाला।
हाँ जी।
कबाड़ी का काम करते हैं।
हाँ।
ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ, ਪਰ ਬੱਚਾ ਹੈਗਾ ਪੰਜ ਸਾਲ ਦਾ।
हाँ जी।
ਤੇ ਉਹਨੇ ਫ- ਫੜ ਕੇ ਉਹਦੀ ਬਾਂਹ ਆਪਣੇ ਅੰਦਰ ਲੈ ਗਿਆ, ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਆ।
हाँ जी।
ਕੁੜੀ ਦਾ ਮਤਲਬ ਬਲੀਡਿੰਗ ਆਈ ਹੈ, ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ। ਪਰ ਅਸੀਂ ਚਾਹੁੰਦੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੀ ਹੈਗੇ ਨੇ, ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ।
ਜਿੰਨੇ ਕੀ ਵਿਆਹ ਸੀ?
ਵਿਆਹਿਆ ਹੋਇਆ ਸੀਗਾ।
ਉਮਰ ਹੈਗੀ ਸੀ?
ਉਮਰ ਤਾਂ ਉਹਦੀ ਹੈਗੀ ਆ ਕੋਈ ਪੱਚੀ ਕੁ ਸਾਲ ਹੈਗੀ ਆ।
ਲੋਕਾਂ ਦਾ ਕਹਿਣਾ ਪਹਿਲਾਂ ਵੀ ਉਹ ਬੰਦੇ ਨੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ।
ਆ ਤਾਂ ਹੀ ਤੇ ਅਸੀਂ ਕਹਿੰਦੇ ਪਏ ਹਾਂ ਕਿ ਹੁਣ ਉਹਨੂੰ ਸਜ਼ਾ ਮਿਲੇਗੀ ਨਾ ਤੇ ਫਿਰ ਉਹ ਸਮਝ ਜਾਏਗਾ। ਇਹ ਗਲਤ ਗੱਲ ਹੈਗੀ ਆ, ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈਗੀ ਆ।
ਮਹੱਲੇ ਦਾ ਹੀ ਰਹਿਣ ਵਾਲਾ ਹੈਗਾ ਇਹ?
ਹਾਂਜੀ, ਮਹੱਲੇ ਦੇ ਹੀ ਆ,
ਉਹ ਆਏ ਮਾਰੇ ਬਾਹਰੋਂ ਆਏ ਨੇ।
ਇਹ- ਇਸ ਬਾਰੇ police ਨੂੰ ਤੁਹਾਡੇ ਵੱਲੋਂ ਇਤਲਾਹ ਕਰ ਦਿੱਤੀ ਗਈ?
ਫਿਲਹਾਲ ਇੱਥੇ ਹੀ ਰਹਿੰਦੇ ਆ ਉਹ। ਕਰ ਦਿੱਤੀ ਹੋਈ ਹੈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਅਸੀਂ ਚਾਹੁੰਦੇ ਕਿ ਉਹਨੂੰ ਸਜ਼ਾ ਮਿਲੇ। ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ? ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਨੇ।
ਸਮੇਂ ਨੂੰ ਕੰਜਕਾਂ ਦਾ ਦਿਨ ਚੱਲਣ ਦੇ ਆ, ਨਰਾਤੇ ਚੱਲਣ ਦੇ, ਇਸ ਤਰ੍ਹਾਂ ਦੀ ਵਾਰ
ਗਲਤ, ਬਹੁਤ ਜ਼ਿਆਦਾ ਗਲਤ ਕੀਤਾ ਉਹਨੇ।
ਤੇ ਸਾਡੀ ਨੀਰਜ ਦਾ ਪਤਾ ਹੀ ਘਰ ਹੈਨਾ, ਨੀਰਜ ਦਾ ਘਰ
ਗਰੀਬ ਬੰਦੇ ਦੀ ਬੱਚਾ ਵਾ, ਬੱਚਾ ਰੋਂਦਾ ਫਿਰਦਾ ਪਿਆ ਵਾ ਜਾ ਕੇ। ਜੇ ਉਹਦੇ ਬੱਚੇ ਨੂੰ ਕੁਛ ਹੋ ਜਾਂਦਾ ਫੇਰ? ਅੱਜ ਉਹਦੇ ਨਾਲ ਹੋਇਆ, ਕੱਲ ਨੂੰ ਕੋਈ ਹੋਰ ਵੀ ਹੈਗੇ ਲਾਗੇ।
ਇੰਦਰਾ ਕਲੋਨੀ ਚ ਬਾਹਰ ਰੋਡ ਕੁਸ਼ਟ ਆਸ਼ਰਮ, ਗਲੀ ਨੰਬਰ ਮੇਰੀ ਛੇ ਆ ਤੇ ਇਹ ਪੰਜ ਵਜੇ ਦੀ ਆ।
ਹਾਂਜੀ, ਇਹ ਕੀ ਗੱਲ ਕੀ ਹੋਈ ਅੱਜ ਦੇ ਸਾਰਾ ਇਲਾਕਾ ਵਾਸੀ ਇਕੱਠੇ ਹੋਏ, ਕੀ ਗੱਲ ਕੀ ਹੋਈ?
ਅਸੀਂ ਮੈਂ ਤੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਇਹ ਮਾੜਾ ਕੰਮ ਹੋਇਆ ਆ, ਉਹਦੀ ਮਾਂ ਨੇ ਰੋਲਾ ਪਾਇਆ ਆ ਤੇ ਫਿਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਆ, ਤੇ ਉਹ ਕਹਿੰਦੇ ਕਿ ਇਸ ਤਰ੍ਹਾਂ ਬਾਅਦ 'ਚ ਭਈਆ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਏ ਦਾ ਕੰਮ, ਹਾਂਜੀ, ਗਲਤ ਹਰਕਤ ਹੋਈ ਦੀ ਹੈ, ਤੇ ਉਹਨੂੰ ਕਿਹਾ ਕਿ ਜਾ ਹਸਪੀਟਲ ਲੈ ਕੇ ਜਾ।
ਗ- ਗਲਤ ਹਰਕਤ ਹੋਈ।
ਤੇ ਇਹ ਆਸ਼ਰਮ ਵਾਲਿਆਂ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾਂ ਕੱਢੋ, ਇਹਨਾਂ ਨੂੰ ਘੱਟ ਤੋਂ ਘੱਟ ਸਾਲ ਹੋ ਗਏ, ਨਾ ਇਹਨਾਂ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ। ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਗ ਪੈਂਦੇ ਨੇ।
ਪਰ ਲੋਕਾਂ ਦਾ ਕਹਿਣਾ ਇਹਨੇ ਇਸ ਨੌਜਵਾਨ ਨੇ ਬੰਦੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਗਲਤ ਹਰਕਤਾਂ ਕੀਤੀਆਂ।
ਹਾਂਜੀ ਹਾਂਜੀ, ਅ- ਇਹ ਛੇਵੀਂ ਸੱਤਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਹੀ ਨਹੀਂ ਸਕਦੇ ਮਾਰੇ ਸਾਰੇ।
ਹੁਣ ਤੁਹਾਡੇ ਵੱਲੋਂ police ਨੂੰ ਫੜਾ ਦਿੱਤਾ ਗਿਆ ਬੰਦਾ?
ਅਸੀਂ ਤੇ ਫੜਾਤਾ police ਨੂੰ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਕਿ ਕੜੀ ਤੋਂ ਕੜੀ ਕਾਰਵਾਈ ਹੋਵੇ, ਛੇਵੀਂ ਸੱਤਵੀਂ ਵਾਰ ਹੋ ਗਿਆ, ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ ਕੁਆਟਰ।
ਕੀ ਲੱਗਦਾ ਇੱਕ ਚਾਰ ਸਾਲ ਦੀ ਬੱਚੀ ਬਿਲਕੁਲ ਮਾਸੂਮ ਹੁੰਦੀ, ਉਹਦੇ ਨਾਲ ਇਸ ਤਰ੍ਹਾਂ ਦੀ ਹਰਕਤ, ਕੀ ਸੋਚ ਹੋਏਗੀ ਇੱਕ ਬੰਦੇ ਦੇ ਦਿਮਾਗ 'ਚ?
ਪੰਜ ਸਾਲ ਦੀ ਬੱਚੀ।
ਇਹ ਤੇ ਹੁਣ ਮਹਾਰਾਜ ਉਹੋ ਹੀ ਦੱਸ ਸਕਦਾ ਆ ਜਿਹੜੇ ਛੇਵੀਂ ਵਾਰ ਕ- ਕੰਮ ਕਰ ਚੁੱਕਿਆ। ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪੈਸਿਆਂ ਨਾਲ ਜਾਂ ਕਿਸ ਤਰ੍ਹਾਂ, ਇਹ ਸਾਨੂੰ ਨਹੀਂ ਪਤਾ, ਗੱਲ ਦੱਬੀ ਜਾਂਦੀ ਆ।
ਇਹ ਜਿਹੜੇ ਕੁਆਟਰ ਆਸ਼ਰਮ ਵਾਲਿਆਂ ਦੇ ਹੈਗੇ,
ਇਹ ਆਸ਼ਰਮ ਵਾਲਿਆਂ ਦੇ ਕੁਆਟਰ ਇੰਦਰਾ ਕਲੋਨੀ 'ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ।
ਇਹ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਿਹਾ ਸੀ?
ਇੱਥੇ ਹੋ ਹੀ ਗਿਆ ਉਹਨੂੰ ਸਾਲ ਕੁ, ਸਾਲ ਡੇਢ ਸਾਲ ਹੋ ਗਿਆ ਇਹ ਰਹਿੰਦਾ।
ਕਾਹਦਾ ਕੰਮ ਕਰਦਾ ਹੈ?
ਕੰਮ ਇਹੋ ਹੀ ਆ, ਲੁੱਕ ਕਬਾੜੀਏ ਕੂੜੀਏ ਦਾ, ਕਾਗਜ਼ ਕੂਗਜ਼ ਚੁਗਣ ਦਾ, ਹੋਰ ਇਹਨਾਂ ਨੇ ਕੀ ਕੰਮ ਕਰਨਾ।
ਸਮਝਦੇ ਨੇ ਨਰਾਤਿਆਂ ਦਾ ਦਿਨ ਚੱਲਣ ਦੇ, ਇਸ ਤਰ੍ਹਾਂ ਦੀ ਘਟਨਾ, ਮੰਦਭਾਗੀ ਘਟਨਾ ਹੋਣੀ ਕਿੰਨੀ ਕੁ?
ਪੰਜਾਬੀ ਇਸੇ ਦਿਨਾਂ 'ਚ ਕੰਜਕਾਂ ਪੂਜਦਾ ਹੈ, ਧੀਆਂ ਧਿਆਣੀਆਂ ਪੂਜਦਾ ਹੈ, ਪਰ ਇੱਕ ਛੋਟੀ ਜਿਹੀ ਬੱਚੀ ਨਾਲ ਇਹ ਕੰਮ ਹੋ ਜਾਣਾ। ਅਸੀਂ ਤੇ ਇਸ ਕਰਕੇ ਆਵਾਜ਼ ਚੁੱਕਦੇ ਪਏ ਆ, ਗਾੜੀਆਂ ਮਹਾਰਾਜ ਦੀ ਮਹਾਰਾਜ ਜਾਣੇ।
ਤੁਸੀਂ ਇਲਾਕਾ ਵਾਸੀ ਉੱਥੋਂ ਦੇ?
ਹਾਂਜੀ ਹਾਂਜੀ ਹਾਂਜੀ।
ਅਸੀਂ ਮੈਂ ਤੇ ਅੰਦਰ ਖਾਣਾ ਬਣਾਉਣ ਲੱਗੀ ਤੇ ਨਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੀ ਤੇ ਬੱਚੇ ਦੀ, ਤੇ ਇਕੱਠੇ ਹੋਏ ਤੇ ਮੈਂ ਕਿਹਾ क्या हुआ? कहते सरिया घुस गया। पहले ऐसे बोले, फिर आगे जाके बेटी के बेटी कहती कि मेरे साथ ऐसे हो करने लगा था।
ਸਮਝਦੇ ਨੇ ਪੰਜ ਸਾਲ ਦੀ ਬੱਚੀ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਬੜੀ ਨਿੰਦਰਯੋਗ ਹੈ।
ਹਾਂਜੀ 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 ਇਸ ਤਰ੍ਹਾਂ ਦੀ ਗੱਲ ਹੋਣੀ ਨਹੀਂ ਚਾਹੀਦੀ। ਸਭ ਦੇ ਬੱਚੇ ਇੱਥੇ ਖੇਡਦੇ ਆ, ਗਲੀ ਦੇ ਸਿਰ ਤੇ ਛੱਡ ਕੇ ਜਾਂਦੇ ਆ, ਕੰਮਾਂ ਕਾਰਾਂ ਜਾਂਦੇ ਆ।
ਹੋਰ ਚਾਰ ਪੰਜ ਦਿਨਾਂ ਬਾਅਦ ਕੰਜਕਾਂ ਹੈਗੀਆਂ, ਲੋਕੀ ਪੂਜਦੇ ਨੇ, ਤੇ ਇਸ ਤਰ੍ਹਾਂ ਦਾ ਜਿਹੜੀ ਹਰਕਤ,
ਹਾਂਜੀ, ਇਹ ਤੇ ਨਹੀਂ ਹੋਣਾ ਚਾਹੀਦਾ ਇਹ ਕੰਮ, ਇਹੋ ਜਿਹੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ।
ਹੁਣ ਤੁਹਾਡੇ ਵੱਲੋਂ police ਨੂੰ ਫੜਾ ਦਿੱਤਾ ਗਿਆ ਉਹਨੂੰ?
ਹਾਂਜੀ ਹਾਂਜੀ, ਫੜਾ ਦਿੱਤਾ।
ਕਿੱਦਾਂ ਦੀ ਸਜ਼ਾ ਦੀ ਮੰਗ ਕਰਦੇ ਜੇ?
ਕੀ ਮੰਗ?
ਕੋਈ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ ਜਿਹੜਾ?
ਮੰਗ ਹੈ ਕਿ ਇਹਨੂੰ ਸਜ਼ਾ ਦਿੱਤੀ ਜਾਏ। ਉਹ ਤਾਂ ਹੁਣ ਮਾਪਿਆਂ ਨੂੰ ਪਤਾ ਕਿ ਅਸੀਂ ਤੇ ਕਹਿ ਦਾਂਗੇ ਸਜ਼ਾ ਦਿੱਤੀ, ਹੁਣ ਮਾਪਿਆਂ ਨੂੰ ਪਤਾ।
है जो भी है।
ਸਰ, ਇੱਕ ਜਿਹੜੀ ਚਾਰ ਸਾਲ ਦੀ ਬੱਚੀ ਦੀ ਕੰਪਲੇਂਟ ਆਈ ਹੈ, ਕੀ ਕੰਪਲੇਂਟ ਹੈਗੀ ਹੈ?
ਕੀ ਮੈਟਰ ਹੈਗਾ ਸਰ?
ਇਹ ਨਾ ਚੰਦਰ ਕੁਮਾਰ ਜੀ ਆ, ਆਪਣੇ ਇੱਥੇ ਅਮ, ਕਿਰਾਏ ਤੇ ਰਹਿੰਦੇ ਨੇ ਅਹ, ਕੁਸ਼ਟ ਆਸ਼ਰਮ ਦੇ ਸਾਹਮਣੇ ਇੰਦਰਾ ਕਲੋਨੀ।
ਠੀਕ ਹੈ।
ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ, ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਅਗਾਂਹ ਦੀ ਕਾਰਵਾਈ ਹੋਏਗੀ ਉਹ ਆਪਾਂ।
ਠੀਕ ਹੈ। ਦੋਸ਼ੀ ਦੀ ਗੱਲ ਕੀਤੀ, ਦੋਸ਼ੀ ਗ੍ਰਿਫਤਾਰ ਕਰ ਲਿਆ?
ਨਹੀਂ ਨਹੀਂ, ਅਜੇ ਕੋਈ ਗੱਲ ਨਹੀਂ।
ਸਰ, ਉਹਨਾਂ ਵੱਲੋਂ ਕੋਈ ਲੜਕੀ ਨਾਲ, ਪੰਜ ਸਾਲ ਦੀ ਬੱਚੀ ਨਾਲ ਗਲਤ ਹਰਕਤ।
ਕੋਈ ਇਹੋ ਜਿਹੀ ਗੱਲ ਨਹੀਂ ਅਜੇ, ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਤੁਹਾਨੂੰ ਦੱਸ।
ਠੀਕ ਹੈ।
ਸਰ, ਉਹ ਕਹਿੰਦੇ ਦੀ ਬੜੀ ਹਲ- ਗਲਤ ਹਰਕਤਾਂ ਕੀਤੀਆਂ ਨੇ।
ਵੈਰੀਫਾਈ ਕਰਕੇ ਹੀ ਆ ਭਾਜੀ ਫਿਰ ਜੋ ਵੀ ਹੈਗਾ।